ਦੁਨਿਆਵੀ ਬੰਦਾ ਜਾਂ ਤਾਂ ਬੀਤ ਚੁੱਕੇ ਸਮੇਂ ਨੂੰ ਚੇਤੇ ਕਰੀ ਜਾਂਦਾ ਹੈ, ਜਾਂ ਫਿਰ ਆਉਣ ਵਾਲੇ ਕੱਲ੍ਹ ਦੀ ਚਿੰਤਾ ਕਰੀ ਜਾਂਦਾ ਹੈ। ਉਹਨੂੰ ਜ਼ਿਆਦਾ ਪਿਛਲੀਆਂ ਗੱਲਾਂ ਚੇਤੇ ਆਈ ਜਾਂਦੀਆਂ ਨੇ, ਯਾਦ ਆਈ ਜਾਂਦੀਆਂ ਕਿ ਕੱਲ੍ਹ ਅਸੀਂ ਆਹ ਕੀਤਾ ਸੀ, ਜੇ ਇਸ ਤਰ੍ਹਾਂ ਨਾ ਕਰਦੇ ਤਾਂ ਅੱਜ ਸ਼ਾਇਦ ਇਸ ਤਰ੍ਹਾਂ ਹੁੰਦੇ ਅਸੀਂ, ਅਸੀਂ ਵੀ ਅਮੀਰ ਹੁੰਦੇ, ਸਾਡੇ ਕੋਲ ਵੀ ਬਹੁਤ ਸਾਰੀ ਮਾਇਆ ਹੁੰਦੀ, ਜੇ ਅਸੀਂ ਸ਼ਾਇਦ ਕੱਲ੍ਹ ਆਹ ਨਾ ਕਰਦੇ। ਜਾਂ ਫਿਰ ਉਹ ਚੇਤੇ ਕਰਦਾ ਹੈ ਕਿ ਕੱਲ੍ਹ ਨੂੰ ਕੀ ਹੋਏਗਾ, ਕਿਵੇਂ ਹੋਏਗਾ, ਕਿਵੇਂ ਹੋਣਾ ਚਾਹੀਦਾ ਹੈ, ਉਹ ਸੋਚੀ ਜਾਂਦਾ ਹੈ। ਜਾਂ ਬੀਤ ਚੁੱਕੇ ਸਮੇਂ ਵਿੱਚ, ਜਿਹਨੂੰ ਅਸੀਂ ਕਹਿੰਦੇ ਹਾਂ ਭੂਤਕਾਲ ਬੀਤ ਚੁੱਕਿਆ, ਜਾਂ ਫਿਰ ਉਹ ਭਵਿੱਖ ਦੀ ਚਿੰਤਾ ਕਰੀ ਜਾਂਦਾ ਕਿ ਕੱਲ੍ਹ ਨੂੰ ਕੀ ਹੋਏਗਾ ਜੀ, ਕਿਵੇਂ ਹੋਏਗਾ ਜੀ। ਉਹ ਵਰਤਮਾਨ ਦੀ ਚਿੰਤਾ ਨਹੀਂ ਕਰਦਾ। ਉਹਨੂੰ ਬਸ ਦੋਏ ਚਿੰਤਾ ਨੇ, ਜਾਂ ਬੀਤ ਚੁੱਕੇ ਸਮੇਂ ਦੀ ਜਾਂ ਆਉਣ ਵਾਲੇ ਕੱਲ੍ਹ ਦੀ। ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੀ ਦਾ ਸਹਿਮ ਪਿਆ ਮਨ ਨੂੰ ਭੜਕਾਵੇ। ਉਹਦੀਆਂ ਬਸ ਆਹੀ ਦੋ ਚਿੰਤਾ ਕਿ ਬੀਤ ਗਈ ਦੀ ਯਾਦ ਹੱਡਾਂ ਨੂੰ ਖਾਵੇ, ਆਉਣ ਵਾਲੀ ਦਾ ਸਹਿਮ ਪਿਆ ਮਨ ਨੂੰ ਭਰਮਾਵੇ। ਇਹ ਦੋਏ ਚਿੰਤਾ ਨੇ ਕਿ ਜਾਂ ਤਾਂ ਬੀਤ ਚੁੱਕਿਆ ਸਮਾਂ ਜਾਂ ਆਉਣ ਵਾਲਾ ਕੱਲ੍ਹ। ਉਹ ਵਰਤਮਾਨ ਦੇ ਵਿੱਚ ਨਹੀਂ ਵਰਤਦਾ। ਗੁਰਮੁਖ ਬੰਦਾ ਵਰਤਮਾਨ ਵਿੱਚ ਵਰਤਦਾ ਹੈ। ਭਾਈ ਗੁਰਦਾਸ ਜੀ ਦੇ ਕਹਿੰਦੇ ਜੋ ਕੁਝ ਵੀ ਹੁੰਦਾ ਹੈ, ਉਹ ਕਹਿੰਦਾ ਹੈ ਕਿ ਵਰਤਮਾਨ ਵਿੱਚ ਜੋ ਹੋਇਆ ਉਹਦਾ ਹੁਕਮ, ਉਹਦੀ ਰਜ਼ਾ, ਉਹਦਾ ਭਾਣਾ, ਉਹਨੂੰ ਪ੍ਰਵਾਨ ਕਰਦਾ। ਵਰਤਮਾਨ ਵਿੱਚ ਵਰਤਦਾ ਹੋਣਹਾਰ ਕੋਈ ਪਰਵਾਣਾ। ਭਾਈ ਗੁਰਦਾਸ ਦਾ ਬਚਨ ਹੈ, ਕਹਿੰਦੇ ਗੁਰਮੁਖ ਬੰਦਾ ਵਰਤਮਾਨ ਵਿੱਚ ਵਰਤਦਾ ਹੈ, ਨਾ ਉਹ ਕੱਲ੍ਹ ਦੀ ਚਿੰਤਾ ਕਰਦਾ ਹੈ ਕਿ ਕੱਲ੍ਹ ਕੀ ਹੋਇਆ ਸੀ, ਬੀਤ ਗਿਆ ਬੀਤ ਗਿਆ, ਉਹ ਕਹਿੰਦਾ ਛੱਡੋ। ਗੁਰਬਾਣੀ ਇਹ ਕਹਿੰਦੀ ਹੈ ਕਿ ਅਗਾਂਹ ਤਰ੍ਹਾਂ ਪਿੱਛਾ ਫੇਰ ਨਾ ਮੋੜੜਾ, ਕਿ ਅੱਗੇ ਨੂੰ ਤੁਰ ਪਿੱਛੇ ਨੂੰ ਨਾ ਵੇਖ। ਉਹ ਕੱਲ੍ਹ ਦੀ ਚਿੰਤਾ ਨਹੀਂ ਕਰਦਾ ਕਿ ਕੱਲ੍ਹ ਕੀ ਹੋਇਆ ਸੀ, ਨਾ ਉਹ ਕੱਲ੍ਹ ਆਉਣ ਵਾਲੇ ਦੀ ਚਿੰਤਾ ਕਰਦਾ ਕਿ ਕੱਲ੍ਹ ਨੂੰ ਕੀ ਹੋਏਗਾ। ਉਹ ਕਹਿੰਦਾ ਵਰਤਮਾਨ ਵਿੱਚ ਜੋ ਹੁੰਦਾ ਹੈ ਇਹਦੇ ਮੁਤਾਬਕ ਚੱਲ। ਗੁਰਮੁਖ ਬੰਦਾ ਵਰਤਮਾਨ ਵਿੱਚ ਵਰਤਦਾ ਹੈ। ਭਾਈ ਗੁਰਦਾਸ ਵਰਤਮਾਨ ਵਿੱਚ ਵਰਤਦਾ ਹੋਣਹਾਰ ਕੋਈ ਪਰਵਾਣਾ। ਭਾਈ ਗੁਰਦਾਸ ਕਹਿੰਦੇ ਉਹ ਵਰਤਮਾਨ ਵਿੱਚ ਵਰਤਦਾ, ਜੋ ਕੁਝ ਹੁੰਦਾ ਹੈ ਨਾ ਉਹਨੂੰ ਰੱਬ ਦੀ ਰਜ਼ਾ ਸਮਝਦਾ, ਕਿ ਵਰਤਮਾਨ ਵਿੱਚ ਜੋ ਵਰਤ ਰਿਹਾ ਰੱਬ ਦੀ ਰਜ਼ਾ ਹੈ। ਪਰ ਉਹ ਕੱਲ੍ਹ ਦੀ ਚਿੰਤਾ ਵੀ ਨਹੀਂ ਕਰਦਾ ਕਿ ਕੱਲ੍ਹ ਨੂੰ ਕੀ ਹੋਏਗਾ। ਉਹਨੂੰ ਪਤਾ ਹੈ ਕਿ ਜਿਹਨੇ ਅੱਜ ਪਾਲਿਆ ਉਹ ਕੱਲ੍ਹ ਵੀ ਪਾਲੇਗਾ। ਪਰ ਆਪਣੇ ਜੀਵਨ ਦੇ ਵਿੱਚ ਉਹ ਲੰਬੀ ਨਜ਼ਰ ਰੱਖਦਾ ਹੈ ਕਿ ਮੈਂ ਆਪਣੇ ਜੀਵਨ ਵਿੱਚ ਚੰਗੇ ਕਰਮ ਕਰਨੇ ਨੇ, ਇਸ ਲੋਕ ਵਿੱਚ ਚੰਗੇ ਕਰਮ ਕਰਾਂਗਾ, ਮੇਰਾ ਅੱਗਾ ਤਾਂ ਸਵਾਰਿਆ ਜਾਣਾ ਹੈ। ਰੱਬ ਦਾ ਨਾਮ ਜਪੇਗਾ, ਗੁਰੂ ਦੀ ਬਾਣੀ ਪੜ੍ਹੇਗਾ, ਗੁਰੂ ਦੀ ਬਾਣੀ ਦੇ ਮੁਤਾਬਕ ਆਪਣਾ ਜੀਵਨ ਢਾਲੇਗਾ ਤੇ ਜੀਵਨ ਵਿੱਚ ਚੰਗੇ ਕਰਮ ਕਰੇਗਾ ਗੁਰੂ। ਉਹ ਨਾ ਬੀਤ ਚੁੱਕੇ ਕੱਲ੍ਹ ਦੀ ਚਿੰਤਾ ਕਰਦਾ ਹੈ, ਨਾ ਆਉਣ ਵਾਲੇ ਕੱਲ੍ਹ ਦੀ ਚਿੰਤਾ ਕਰਦਾ। ਦੁਨਿਆਵੀ ਬੰਦਾ ਬੀਤ ਚੁੱਕੇ ਸਮੇਂ ਨੂੰ ਚੇਤੇ ਕਰੀ ਜਾਂਦਾ ਹੈ ਜਾਂ ਆਉਣ ਵਾਲੇ ਕੱਲ੍ਹ ਨੂੰ ਚੇਤੇ ਕਰੀ ਜਾਂਦਾ ਹੈ। ਇਹ ਵਰਤਮਾਨ ਵਿੱਚ ਨਹੀਂ ਵਰਤਦਾ। ਵਰਤਮਾਨ ਵਿੱਚ ਗੁਰਮੁਖ ਵਰਤਦਾ ਹੈ। ਉਹ ਕਹਿੰਦਾ ਹੈ ਕਿ ਜੋ ਕੁਝ ਹੁੰਦਾ ਹੈ ਉਹਦਾ ਭਾਣਾ, ਉਹਦੀ ਰਜ਼ਾ, ਉਹਨੂੰ ਉਹ ਪ੍ਰਵਾਨ ਕਰਦਾ ਹੈ।